ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਦੇ ਨਾਲ ਕੀਤਾ ਵਾਅਦਾ ਪੂਰਾ ਕੀਤਾ ਹੈ, ਜਿਸ ਤੋਂ ਬਾਅਦ ਕਿਸਾਨ ਬੇਹੱਦ ਖੁਸ਼ ਦਿਖਾਈ ਦੇ ਰਹੇ ਨੇ। ਹੜ੍ਹਾਂ ਦੇ ਦੌਰਾਨ ਕਿਸਾਨਾਂ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਸੀ। ਉਸ ਤੋਂ ਬਾਅਦ ਸਰਕਾਰ ਦੇ ਕੋਲ ਮੁਆਵਜ਼ੇ ਦੀ ਗੁਹਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਈ ਗਈ ਸੀ। ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆ ਗਏ ਨੇ। ਹਾਲਾਂਕਿ ਸਰਕਾਰ ਦੇ ਵੱਲੋਂ ਜੋ ਮੁਆਵਜ਼ਾ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ ਸੀ, ਉਸ ਤੋਂ ਬਾਅਦ ਵਿਰੋਧੀ ਧਿਰਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਸੀ। ਮੁਆਵਜ਼ਾ ਰਾਸ਼ੀ ਨੂੰ ਲੈ ਕੇ ਵੀ ਉਹਨਾਂ ਨੇ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਸੀ, ਪਰ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਸੀਐਮ ਭਗਵੰਤ ਮਾਨ ਨੇ ਜੋ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ, ਉਹਨਾਂ ਨੂੰ ਮੁਆਵਜ਼ਾ ਰਾਸ਼ੀ ਉਹਨਾਂ ਦੇ ਖਰਾਬ ਹੋਈਆਂ ਫਸਲਾਂ ਦੀ ਮਿਲੇਗੀ, ਹੁਣ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆ ਗਏ ਨੇ ਤੇ ਉਹਨਾਂ ਨੂੰ ਮੁਆਵਜ਼ਾ ਰਾਸ਼ੀ ਮਿਲ ਗਈ ਹੈ। ਕਿਸਾਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਤੇ ਸਰਕਾਰ ਦਾ ਧੰਨਵਾਦ ਕਰਦੇ ਹੋਏ ਕਿਸ ਤਰੀਕੇ ਨਾਲ ਦਿਖਾਈ ਦੇ ਰਹੇ ਨੇ, ਤੁਸੀਂ ਵੀ ਸੁਣੋ।
ਆਪਣੇ ਪਿੰਡ ਦੇ ਵਿੱਚ ਜਿਹੜੇ ਆਪਣੇ ਹੜ੍ਹਾਂ ਦੇ ਨਾਲ ਫਸਲ ਖਰਾਬ ਹੋਈ ਸੀ, ਐਮਐਲਏ ਸਾਹਿਬ ਆਏ ਸੀ, ਉਹਦੀ ਮੁਆਵਜ਼ਾ ਰਾਸ਼ੀ ਜਿਹੜੀ ਸਾਡੇ ਪਿੰਡ ਨੂੰ 54 ਲੱਖ ਰੁਪਈਆ, ਉਹਦੇ ਬਾਰੇ ਜਾਣਕਾਰੀ ਦਿੱਤੀ ਤੇ ਅੱਜ ਅਕਾਊਂਟ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਸਾਡੇ ਚ ਆ ਜਾਣਗੇ।
ਕਿੰਨੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਿਆ ਆਪਣੇ ਪਿੰਡ ਦੇ ਵਿੱਚ ਅੰਦਾਜ਼ਾ?
ਤਕਰੀਬਨ ਸਾਡੇ ਘੱਗਰ ਤੋਂ ਜਿਹੜਾ ਪਾਰ ਹੈ, 300 ਕਿੱਲਾ ਜ਼ਮੀਨ ਹੈ, ਉਹਦਾ ਤਕਰੀਬਨ ਹਰ ਇੱਕ ਦਾ ਹੀ ਤਕਰੀਬਨ ਵਿੱਘੇ ਦਾ 4000 ਰੁਪਈਆ, ਯਾਨੀ ਕਿ 4 ਵਿੱਘੇ ਦਾ 16,000 ਰੁਪਈਆ ਮਿਲਿਆ ਜੀ।
ਤੇ ਜਿੱਦਾਂ ਆਪਣਾ ਜਿਹੜਾ ਇਲਾਕਾ ਹੈ ਘੱਗਰ ਦੀ ਮਾਰ ਹੇਠ ਹੈ, ਪਹਿਲੀ ਸਰਕਾਰਾਂ ਹੀ ਮੁਆਵਜ਼ਾ ਦਿੰਦੀਆਂ ਸਨ ਤੇ ਹੁਣ ਵਾਲੀ ਸਰਕਾਰ ਨੇ ਮੁਆਵਜ਼ਾ ਦਿੱਤਾ, ਕੋਈ ਫਰਕ ਲੱਗਦਾ ਦੋਨਾਂ ਦੇ ਵਿੱਚ?
ਮੁਆਵਜ਼ਾ ਇਹ ਹੈ ਕਿ ਅਕਾਊਂਟ ਦੇ ਵਿੱਚ ਆ ਰਿਹਾ ਹਰ ਕਿਸੇ ਦੇ ਵਿੱਚ, ਉਹ ਚੈੱਕ ਨਹੀਂ ਦੇ ਜਾ ਰਹੇ। ਪਹਿਲਾਂ ਚੈੱਕ ਦਿੰਦੇ ਸੀਗੇ, ਚੈੱਕ ਦੇ ਵਿੱਚ ਪ੍ਰੋਬਲਮ ਆਉਂਦੀ ਕਿਸਾਨ ਨੂੰ। ਇਹ ਹੈ ਕਿ ਜਿਹੜਾ ਮੁਆਵਜ਼ਾ ਰਾਸ਼ੀ ਹੈ, ਇਹ ਅਕਾਊਂਟ ਦੇ ਵਿੱਚ ਆ ਜਾਏਗਾ ਇੰਡੀਵਿਜੂਅਲ ਦੇ ਵਿੱਚ।
ਤੁਹਾਨੂੰ ਮਿਲਿਆ ਜੀ ਮੁਆਵਜ਼ਾ?
ਬਸ ਹਾਲੇ ਤਾਂ ਆਇਆ ਨਹੀਂ ਹੈਗਾ, ਲੇਕਿਨ ਕਹਿ ਰਹੇ ਆ ਜਾਊਗਾ ਜੀ, ਮੁਆਵਜ਼ਾ ਆ ਜਾਊਗਾ ਜੀ।
ਜੀ, ਕੀ ਨਾਮ ਹੈ ਆਪਣਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਰਾਮਪੁਰ ਹੈ ਜੀ।
ਅੱਜ ਕੀ ਪ੍ਰੋਗਰਾਮ ਹੈ ਆਪਣੇ ਪਿੰਡ ਦੇ ਵਿੱਚ, ਐਮਐਲਏ ਸਾਹਿਬ ਆਏ?
ਆਪਣੇ ਪਿੰਡ ਦੇ ਵਿੱਚ ਜਿਹੜੇ ਆਪਣੇ ਹੜ੍ਹਾਂ ਦੇ ਨਾਲ ਫਸਲ ਖਰਾਬ ਹੋਈ ਸੀ, ਐਮਐਲਏ ਸਾਹਿਬ ਆਏ ਸੀ, ਉਹਦੀ ਮੁਆਵਜ਼ਾ ਰਾਸ਼ੀ ਜਿਹੜੀ ਸਾਡੇ ਪਿੰਡ ਨੂੰ 54 ਲੱਖ ਰੁਪਈਆ, ਉਹਦੇ ਬਾਰੇ ਜਾਣਕਾਰੀ ਦਿੱਤੀ ਤੇ ਅੱਜ ਅਕਾਊਂਟ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਸਾਡੇ ਚ ਆ ਜਾਣਗੇ।
ਕਿੰਨੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਿਆ ਆਪਣੇ ਪਿੰਡ ਦੇ ਵਿੱਚ ਅੰਦਾਜ਼ਾ?
ਤਕਰੀਬਨ ਸਾਡੇ ਘੱਗਰ ਤੋਂ ਜਿਹੜਾ ਪਾਰ ਹੈ, 300 ਕਿੱਲਾ ਜ਼ਮੀਨ ਹੈ, ਉਹਦਾ ਤਕਰੀਬਨ ਹਰ ਇੱਕ ਦਾ ਹੀ ਤਕਰੀਬਨ ਵਿੱਘੇ ਦਾ 4000 ਰੁਪਈਆ, ਯਾਨੀ ਕਿ 4 ਵਿੱਘੇ ਦਾ 16,000 ਰੁਪਈਆ ਮਿਲਿਆ ਜੀ।
ਤੇ ਜਿੱਦਾਂ ਆਪਣਾ ਜਿਹੜਾ ਇਲਾਕਾ ਹੈ ਘੱਗਰ ਦੀ ਮਾਰ ਹੇਠ ਹੈ, ਪਹਿਲੀ ਸਰਕਾਰਾਂ ਹੀ ਮੁਆਵਜ਼ਾ ਦਿੰਦੀਆਂ ਸਨ ਤੇ ਹੁਣ ਵਾਲੀ ਸਰਕਾਰ ਨੇ ਮੁਆਵਜ਼ਾ ਦਿੱਤਾ, ਕੋਈ ਫਰਕ ਲੱਗਦਾ ਦੋਨਾਂ ਦੇ ਵਿੱਚ?
ਮੁਆਵਜ਼ਾ ਇਹ ਹੈ ਕਿ ਅਕਾਊਂਟ ਦੇ ਵਿੱਚ ਆ ਰਿਹਾ ਹਰ ਕਿਸੇ ਦੇ ਵਿੱਚ, ਉਹ ਚੈੱਕ ਨਹੀਂ ਦੇ ਜਾ ਰਹੇ। ਪਹਿਲਾਂ ਚੈੱਕ ਦਿੰਦੇ ਸੀਗੇ, ਚੈੱਕ ਦੇ ਵਿੱਚ ਪ੍ਰੋਬਲਮ ਆਉਂਦੀ ਕਿਸਾਨ ਨੂੰ। ਇਹ ਹੈ ਕਿ ਜਿਹੜਾ ਮੁਆਵਜ਼ਾ ਰਾਸ਼ੀ ਹੈ, ਇਹ ਅਕਾਊਂਟ ਦੇ ਵਿੱਚ ਆ ਜਾਏਗਾ ਇੰਡੀਵਿਜੂਅਲ ਦੇ ਵਿੱਚ।
ਤੁਹਾਨੂੰ ਮਿਲਿਆ ਜੀ ਮੁਆਵਜ਼ਾ?
ਬਸ ਹਾਲੇ ਤਾਂ ਆਇਆ ਨਹੀਂ ਹੈਗਾ, ਲੇਕਿਨ ਕਹਿ ਰਹੇ ਆ ਜਾਊਗਾ ਜੀ, ਮੁਆਵਜ਼ਾ ਆ ਜਾਊਗਾ ਜੀ।